ਡੇਰਾ ਦੇ ਜਿਹੜੇ ਸਾਬਕਾ ਪ੍ਰੇਮੀ ਨੇ Pardeep Kaler, ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਦਿੱਤੀ, ਜਿਸ ਤੋਂ ਬਾਅਦ ਸਿਆਸੀ ਜਿਹੜੀ ਹਲਚਲ ਸੀ ਉਹ ਵੇਖਣ ਨੂੰ ਮਿਲੀ ਹੈ, ਗਰਮਾ ਗਈ ਹੈ ਸਿਆਸਤ। Sukhbir Badal ਹੋਰੀਂ ਜਿਹੜੇ ਨੇ ਸਵਾਲਾਂ ਦੇ ਘੇਰੇ ਵਿੱਚ ਨੇ ਤੇ ਹੁਣ Pardeep Kaler ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਆਪਦਾ ਤਿੱਖਾ ਪ੍ਰਤੀਕਰਮ ਜਿਹੜਾ ਜ਼ਰੂਰ ਦਿੱਤਾ ਹੈ।
ਇਹਨਾਂ ਚੋਂ ਬਹੁਤ ਸਾਰੇ ਆਗੂ ਇਹ ਕਹਿੰਦੇ ਨੇ ਕਿ ਜਿਹੜਾ ਕੁਝ Pardeep Kaler ਬੋਲ ਰਿਹਾ ਹੈ ਇਹ ਤਾਂ ਸਕ੍ਰਿਪਟਡ ਪਹਿਲਾਂ ਹੀ ਲਿਖਿਆ ਹੋਇਆ, ਸਵਾਲ ਵੀ ਲਿਖੇ ਹੋਇਆ, ਜਵਾਬ ਵੀ ਲਿਖੇ ਹੋਏ ਆ।
ਜੀ, ਹੂੰ
ਚਲੋ ਅਸੀਂ ਕਹਿ ਦਿੰਦੇ ਹਾਂ ਕਿ ਉਹ ਸਕ੍ਰਿਪਟਡ ਹੈ, ਉਹਦੇ ਪਿੱਛੇ ਮੌਜੂਦਾ ਸਰਕਾਰ ਹੋ ਸਕਦੀ ਹੈ, ਕੋਈ ਹੋਰ ਸਿਆਸੀ ਧਿਰ ਹੋ ਸਕਦੀ ਹੈ, ਫਿਰ ਤੁਸੀਂ ਦੱਸ ਦਿਓ ਅਸਲ ਕੀ ਹੈ।
ਹੂੰ
ਉਹਨੇ ਕਿਹਾ ਕਿ ਜੈਪੁਰ ਦੇ ਇੱਕ ਹੋਟਲ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਬਾਬਾ Ram Rahim ਨੂੰ ਮਿਲੇ ਨੇ, ਤੇ ਇਹ ਤਾਂ ਚਰਚਾ ਸ਼ੁਰੂ ਤੋਂ ਹੀ ਚੱਲੀ ਜਾਂਦੀ ਹੈ ਕਿ ਜਿਹੜਾ ਦਿੱਲੀ ਦੇ ਵਿੱਚ ਨਾ ਮੁੰਬਈ ਦੇ ਵਿੱਚ ਇੱਕ ਵੱਡੇ ਐਕਟਰ ਦੇ ਘਰੇ ਸੁਖਬੀਰ ਸਿੰਘ ਬਾਦਲ ਤੇ ਬਾਬੇ Ram Rahim ਦੀ ਮੁਲਾਕਾਤ ਹੋਈ।
ਹੂੰ ਜੀ ਜੀ ਹੂੰ ਹੂੰ
ਕੋਈ ਕਾਗਜ਼ ਦਿਖਾਓ, ਆਹ ਦਿਖਾਓ, ਇਹਦੇ ਨਾਲ ਨਹੀਂ ਕੰਮ ਚੱਲਣਾ, ਤੁਸੀਂ ਅਸਲੀਅਤ ਦੱਸੋ ਕਿ ਕੀ ਹੈ।
ਹੂੰ
ਤੇ ਜਦੋਂ ਤੱਕ ਅਸਲੀਅਤ ਨਹੀਂ ਦੱਸੋਗੇ, ਸੁਖਬੀਰ ਸਿੰਘ ਬਾਦਲ ਹੋਰੀਂ ਲਗਾਤਾਰ ਘਿਰਦੇ ਜਾ ਰਹੇ ਨੇ। ਜੇ ਕੱਲ੍ਹ ਨੂੰ ਡੇਰਾ ਸਾਸੇ ਦੇ ਵਿੱਚ ਐਂਟਰ ਹੁੰਦਿਆਂ ਉਹ ਕੋਈ ਵੀਡੀਓ ਕੱਢ ਲਿਆਇਆ, ਫਿਰ ਕੀ ਕਹੋਗੇ?
ਜਗਦੀਸ਼ ਭੋਲਾ ਦੇ ਸਮੇਤ 17 ਹੋਰ ਜਿਹੜੇ ਸਾਥੀ ਸੀਗੇ ਉਹਨਾਂ ਦੇ, ਉਹਨਾਂ ਨੂੰ 10-10 ਸਾਲ ਸਜ਼ਾ ਜਿਹੜੀ ਹੈ ਸੁਣਾ ਦਿੱਤੀ ਗਈ ਹੈ।
ਉਹਨੇ ਕਿਹਾ ਸੀ ਕਿ ਮੈਂ ਜੇ ਦੋਸ਼ੀ ਹਾਂ ਤਾਂ ਮੈਨੂੰ ਸਜ਼ਾ ਦੇ ਦਿਓ, ਫਾਂਸੀ ਦੇ ਦਿਓ, ਪਰ ਅਦਾਲਤ ਨੇ ਉਹ ਤਮੰਨਾ ਤਾਂ ਨਹੀਂ ਪੂਰੀ ਕੀਤੀ, ਉਹਦੇ ਸਮੇਤ 17 ਹੋਰ ਨੂੰ ਇਹ ਸਜ਼ਾ ਦੇਤੀ ਅੰਤਰਰਾਸ਼ਟਰੀ ਪੱਧਰ ਤੇ।
ਹੂੰ ਜੀ।
ਇਹਨਾਂ ਵਿੱਚ ਕਈ ਉਹ ਸੱਜਣ ਵੀ ਨੇ ਜਿਨ੍ਹਾਂ ਦੇ ਉਸ ਵੇਲੇ ਦੇ ਵੱਡੇ ਸਿਆਸੀ ਆਗੂਆਂ ਦੇ ਨਾਲ ਨਾਮ ਜੁੜਦੇ ਆ।
ਹੂੰ
ਭਾਵੇਂ ਭੋਲਾ ਕਹਿੰਦਾ ਸੀ ਮੈਂ ਦੋਸ਼ੀ ਨਹੀਂ, ਉਹਨਾਂ ਕੋਲ ਅਜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਫਿਰ ਸੁਪਰੀਮ ਕੋਰਟ ਅਪੀਲ ਕਰਨ ਨੂੰ ਥਾਂ ਹੈਗੀ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ। ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ ਹੀ ਸਾਡੇ ਮਾਹਿਰਾਂ ਦਾ ਕੰਮ ਹੁੰਦਾ ਹੈ। ਤੇ ਅੱਜ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਸਰਦਾਰ ਜਸਪਾਲ ਸਿੰਘ ਜੀ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
Dhillon ਸਾਹਿਬ, ਨਜ਼ਰ ਮਾਰ ਲੈਂਦੇ ਹਾਂ ਪਹਿਲੀ ਖਬਰ ਦੇ ਉੱਤੇ। ਜਗਦੀਸ਼ ਭੋਲਾ ਦੇ ਸਮੇਤ 17 ਹੋਰ ਜਿਹੜੇ ਸਾਥੀ ਸੀਗੇ ਉਹਨਾਂ ਦੇ, ਉਹਨਾਂ ਨੂੰ 10-10 ਸਾਲ ਸਜ਼ਾ ਜਿਹੜੀ ਹੈ ਸੁਣਾ ਦਿੱਤੀ ਗਈ ਹੈ ਤੇ ਜਗਦੀਸ਼ ਭੋਲਾ ਨੇ ਕਿਹਾ ਸੀ ਜਿਹੜਾ ਕਸੂਰਵਾਰ ਹੋਵੇਗਾ ਅਦਾਲਤ ਫੈਸਲਾ ਕਰ ਲਵੇਗੀ। ਜੀ।
ਦੇਖੋ, ਜਗਦੀਸ਼ ਭੋਲਾ 2-3 ਦਿਨ ਪਹਿਲਾਂ ਆਪਣੇ ਪਿਤਾ ਦੀ ਮੌਤ ਕਾਰਨ ਸੰਸਕਾਰ ਤੇ ਸ਼ਾਮਲ ਹੋਣ ਵਾਸਤੇ ਆਇਆ ਸੀ।
ਜੀ।
ਉੱਥੇ ਉਹਨੇ ਕਿਹਾ ਸੀ ਕਿ ਮੈਂ ਜੇ ਦੋਸ਼ੀ ਹਾਂ ਤਾਂ ਮੈਨੂੰ ਸਜ਼ਾ ਦੇ ਦਿਓ, ਫਾਂਸੀ ਦੇ ਦਿਓ। ਪਰ ਅਦਾਲਤ ਨੇ ਉਹ ਤਮੰਨਾ ਤਾਂ ਨਹੀਂ ਪੂਰੀ ਕੀਤੀ, ਉਹਦੇ ਸਮੇਤ 17 ਹੋਰ ਨੂੰ ਇਹ ਸਜ਼ਾ ਦੇਤੀ। ਅੰਤਰਰਾਸ਼ਟਰੀ ਪੱਧਰ ਤੇ ਇਹਨਾਂ ਵਿੱਚ ਕਈ ਉਹ ਸੱਜਣ ਵੀ ਨੇ ਜਿਨ੍ਹਾਂ ਦੇ ਉਸ ਵੇਲੇ ਦੇ ਵੱਡੇ ਸਿਆਸੀ ਆਗੂਆਂ ਦੇ ਨਾਲ ਨਾਮ ਜੁੜਦੇ ਹੈ।
ਜੀ।
ਪਤਾ ਲੱਗਿਆ ਕਿ ਕੁੱਲ 17 ਲੋਕ ਨੇ ਇਹਦੇ ਵਿੱਚ ਜਿਨ੍ਹਾਂ ਨੂੰ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਅੰਤਰਰਾਸ਼ਟਰੀ 6000 ਕਰੋੜ ਰੁਪਏ ਦੇ ਅੰਤਰਰਾਸ਼ਟਰੀ ਡਰੱਗ ਤਸਕਰੀ ਵਿੱਚ ਈਡੀ ਦੀ ਵਿਸ਼ੇਸ਼ ਅਦਾਲਤ ਜਿਹੜੀ ਕਿ ਮੋਹਾਲੀ ਦੇ ਵਿੱਚ ਹੈ, ਪਹਿਲਾਂ ਇਹ ਸਾਰੀਆਂ ਅਦਾਲਤਾਂ ਪਟਿਆਲੇ ਹੁੰਦੀਆਂ ਸੀ
ਜੀ,
ਉਹਦੇ ਵਿੱਚ ਜਗਦੀਸ਼ ਭੋਲਾ ਦੀ ਪਤਨੀ, ਸਹੁਰਾ ਵੀ ਕਥਿਤ ਰੂਪ ਵਿੱਚ ਸ਼ਾਮਲ ਹੈ। ਉਹਨਾਂ ਨੇ ਕਿਹਾ ਕਿ 4-4 ਸ਼ੀਟਾਂ ਦਾ ਫੈਸਲਾ ਇਹ, ਚਾਰ ਵੱਖਰੀਆਂ ਵੱਖਰੀਆਂ ਦੋਸ਼ ਪੱਤਰ ਹੈ ਜਿਹੜੇ ਦਾਖਲ ਹੋਏ ਸਨ ਤੇ ਤਿੰਨ ਅਜੇ ਬਾਕੀ ਨੇ, ਇੱਕ ਚ ਹੋਇਆ ਹੈ।
ਜੀ।
ਉਹਨਾਂ ਨੇ ਕਿਹਾ ਕਿ ਜਗਦੀਸ਼ ਭੋਲਾ, ਮਨਪ੍ਰੀਤ, ਸੁਖਰਾਜ, ਸੁਖਜੀਤ ਸੁੱਖਾ, ਮਨਿੰਦਰ, ਦਵਿੰਦਰ ਸਿੰਘ ਹੈਪੀ, ਅਵਤਾਰ ਸਿੰਘ, 10-10 ਸਾਲ ਦੀ ਸਜ਼ਾ ਹੋਈ ਹੈ ਇਹਨਾਂ ਨੂੰ।
ਜੀ।
ਭੋਲੇ ਦੀ ਪਤਨੀ ਗੁਰਪ੍ਰੀਤ ਕੌਰ, ਅਵਤਾਰ ਦੀ ਪਤਨੀ ਸੰਦੀਪ ਕੌਰ, ਜਗਮਿੰਦਰ ਔਲਖ ਦੀ ਪਤਨੀ ਜਗਮਿੰਦਰ ਕੌਰ ਔਲਖ, ਗੁਰਮੀਤ ਕੌਰ, ਅਮਰਜੀਤ ਸਿੰਘ ਤੇ ਭੋਲੇ ਦੇ ਸਹੁਰਾ ਦਲੀਪ ਸਿੰਘ ਮਾਨ ਨੂੰ 3-3 ਸਾਲ, ਜਦੋਂ ਕਿ ਗੁਰਪ੍ਰੀਤ ਸਿੰਘ, ਸੁਭਾਸ਼ ਬਜਾਜ, ਅੰਕੁਰ ਬਜਾਜ ਇਹਨਾਂ ਨੂੰ 5-5 ਸਾਲ। ਕੁੱਲ 23 ਕਥਿਤ ਦੋਸ਼ੀ ਸੀਗੇ, ਹੁਣ ਤਾਂ ਦੋਸ਼ੀ ਸਾਬਤ ਹੋ ਗਏ, ਸਜ਼ਾ ਹੋ ਗਈ।
ਜੀ।
ਚਾਰ ਦੀ ਮੌਤ ਹੋ ਚੁੱਕੀ ਹੈ। ਭੋਲਾ ਦਾ ਪਿਤਾ ਬਲਸ਼ਿੰਦਰ ਸਿੰਘ ਵੀ ਕੇਸ ਵਿੱਚ ਕਥਿਤ ਮੁਜਰਮ ਸੀ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਪਰਸੋਂ ਚੌਥੀ ਹੋਈ ਹੈ।
ਜੀ।
ਮਾਮਲੇ ਵਿੱਚ ਦੋ ਵਿਅਕਤੀ ਭਗੌੜੇ ਨੇ, ਉਹ ਅਜੇ ਪੁਲਿਸ ਦੇ ਹੱਥ ਵਿੱਚ ਨਹੀਂ ਆਏ।
ਜੀ।
ਸੋ ਇਹ ਬਹੁਤ ਹੀ ਇੱਕ ਵੱਡੇ ਡਰੱਗ ਤਸਕਰੀ ਮਾਮਲੇ ਦੇ ਵਿੱਚ ਭੋਲਾ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਈਡੀ ਦੀ ਵਿਸ਼ੇਸ਼ ਅਦਾਲਤ ਨੇ ਸਜ਼ਾ ਸੁਣਾਤੀ ਹੈ।
ਜੀ।
ਭਾਵੇਂ ਭੋਲਾ ਕਹਿੰਦਾ ਸੀ ਮੈਂ ਦੋਸ਼ੀ ਨਹੀਂ, ਉਹਨਾਂ ਕੋਲ ਅਜੇ ਪੰਜਾਬ ਤੇ ਹਰਿਆਣਾ ਹਾਈ ਕੋਰਟ, ਫਿਰ ਸੁਪਰੀਮ ਕੋਰਟ ਅਪੀਲ ਕਰਨ ਨੂੰ ਥਾਂ ਹੈਗੀ ਹੈ।
ਜੀ।
ਤੇ ਇਹ ਸ਼ੁਰੂਆਤ ਵੱਜ ਗਈ। ਇਹਦਾ ਮਤਲਬ ਜਿਹੜਾ ਕੇਸ ਪੁਲਿਸ ਨੇ ਸਾਬਤ ਕੀਤਾ ਸੀ, ਦਰਜ ਕੀਤਾ ਸੀ, ਉਹਦੇ ਉੱਤੇ ਬਹੁਤ ਸਾਰੇ ਸਵਾਲ ਉੱਠੇ।
ਜੀ।
ਪਰ ਹੁਣ ਇਹ ਸਿਰੇ ਲੱਗਦਾ ਨਜ਼ਰ ਆ ਰਿਹਾ ਕਿਉਂਕਿ ਸਜ਼ਾ ਹੋ ਗਈ ਹੈ।
ਜੀ।
Dhillon ਸਾਹਿਬ, ਡੇਰਾ ਦੇ ਜਿਹੜੇ ਸਾਬਕਾ ਪ੍ਰੇਮੀ ਨੇ Pardeep Kaler, ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਦਿੱਤੀ, ਜਿਸ ਤੋਂ ਬਾਅਦ ਸਿਆਸੀ ਜਿਹੜੀ ਹਲਚਲ ਸੀ ਉਹ ਵੇਖਣ ਨੂੰ ਮਿਲੀ ਹੈ, ਗਰਮਾ ਗਈ ਹੈ ਸਿਆਸਤ। Sukhbir Badal ਹੋਰੀਂ ਜਿਹੜੇ ਨੇ ਸਵਾਲਾਂ ਦੇ ਘੇਰੇ ਵਿੱਚ ਨੇ ਤੇ ਹੁਣ Pardeep Kaler ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਆਪਦਾ ਤਿੱਖਾ ਪ੍ਰਤੀਕਰਮ ਜਿਹੜਾ ਜ਼ਰੂਰ ਦਿੱਤਾ ਹੈ। ਜੀ।
ਦੇਖੋ, ਵਿਰਸਾ ਸਿੰਘ ਵਲਟੋਹਾ ਸੰਸਦੀ ਸਕੱਤਰ ਵਗੈਰਾ ਵੀ ਰਹੇ, ਇਹਨਾਂ ਦੇ ਨਾਲ ਹੈ ਔਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹ ਪਹਿਲਾਂ ਤੋਂ ਹੀ ਚਰਚਾ 'ਚ ਰਹਿੰਦੇ ਆ। ਉਹਨਾਂ ਨੇ ਇਹ ਵੀ ਕਹਿਤਾ ਸੀ ਕਿ ਮੈਂ ਅੱਤਵਾਦੀ ਸੀ, ਮੈਂ ਹਾਂ ਤੇ ਰਹਾਂਗਾ। Akali Dal ਵਿੱਚ Akali Dal ਵੱਲੋਂ ਉਹਨਾਂ ਦਾ ਪੱਖ ਰੱਖਣ ਵਾਸਤੇ, ਬੋਲਣ ਵਾਸਤੇ ਵਿਰਸਾ ਸਿੰਘ ਵਲਟੋਹਾ ਕਾਫੀ ਤਿੱਖੇ ਹਮਲੇ ਕਰਨ ਬਾਰੇ ਜਾਣੇ ਜਾਂਦੇ ਆ।
ਜੀ।
ਉਹ ਕਈ ਕੁਝ ਕਹਿਤਾ, ਇੱਕ ਤਾਂ ਪੋਸ਼ਾਕ ਵਾਲਾ ਮਾਮਲਾ ਪਿੱਛੇ ਇੱਕ ਔਰਤ ਨੇ ਚੁੱਕਿਆ ਸੀ, ਕਈ ਚੀਜ਼ਾਂ ਹੋਰ ਸੀ। ਇਹਨਾਂ ਚੋਂ ਬਹੁਤ ਸਾਰੇ ਆਗੂ ਇਹ ਕਹਿੰਦੇ ਨੇ ਕਿ ਜਿਹੜਾ ਕੁਝ ਜਗਦੀਸ਼ ਕਲੇਰ, ਸੌਰੀ Pardeep Kaler ਬੋਲ ਰਿਹਾ ਹੈ ਇਹ ਤਾਂ ਸਕ੍ਰਿਪਟਡ ਹੈ, ਪਹਿਲਾਂ ਹੀ ਲਿਖਿਆ ਹੋਇਆ, ਸਵਾਲ ਵੀ ਲਿਖੇ ਹੋਇਆ, ਜਵਾਬ ਵੀ ਲਿਖੇ ਹੋਏ ਆ।
ਜੀ,
ਚਲੋ ਅਸੀਂ ਕਹਿ ਦਿੰਦੇ ਹਾਂ ਕਿ ਉਹ ਸਕ੍ਰਿਪਟਡ ਹੈ, ਉਹਦੇ ਪਿੱਛੇ ਮੌਜੂਦਾ ਸਰਕਾਰ ਹੋ ਸਕਦੀ ਹੈ, ਕੋਈ ਹੋਰ ਸਿਆਸੀ ਧਿਰ ਹੋ ਸਕਦੀ ਹੈ। ਫਿਰ ਤੁਸੀਂ ਦੱਸ ਦਿਓ ਅਸਲ ਕੀ ਹੈ। ਜਿਹੜੇ ਇਲਜ਼ਾਮ ਤਰੀਕ ਮੁਤਾਬਕ ਉਹਨੇ ਲਾਏ ਨੇ ਕਿ 12 ਸਫਦਰ ਜੰਗ ਰੋਡ, ਜਿੱਥੇ ਬੀਬੀ ਹਰਸਿਮਰਤ ਕੌਰ ਦਾ ਬੰਗਲਾ ਸੀ ਦਿੱਲੀ 'ਚ, ਫਿਰ ਉਹ ਇਹ ਕਹਿੰਦਾ ਕਿ ਮੈਂ ਡੇਰਾ ਸਰਸਾ ਦੇ ਗੇਟ ਤੇ ਖੜਾ ਸੀ, ਭੇਸ ਬਦਲ ਕੇ ਛੁਪ ਕੇ ਸਵਿਫਟ ਕਾਰ ਦੇ ਵਿੱਚ, ਜਿਹਦੇ ਪਿੱਛੇ ਅੱਗੇ ਪਿੱਛੇ ਘੂੰ ਘੂੰ ਕਰਦੀਆਂ ਜਿਪਸੀਆਂ ਚੱਲਦੀਆਂ ਨੇ, ਉਹ ਬਾਬੇ ਨੂੰ ਮਿਲਣ ਵਾਸਤੇ ਕਿਵੇਂ ਆਇਆ। ਫਿਰ ਇਹ ਵੀ ਚੱਲਦਾ, ਉਹਨੇ ਕਿਹਾ ਕਿ ਜੈਪੁਰ ਦੇ ਇੱਕ ਹੋਟਲ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਬਾਬਾ Ram Rahim ਨੂੰ ਮਿਲੇ ਨੇ।
ਜੀ ਜੀ।
ਤੇ ਇਹ ਤਾਂ ਚਰਚਾ ਸ਼ੁਰੂ ਤੋਂ ਹੀ ਚੱਲੀ ਜਾਂਦੀ ਹੈ ਕਿ ਜਿਹੜਾ ਦਿੱਲੀ ਦੇ ਵਿੱਚ ਨਾ ਮੁੰਬਈ ਦੇ ਵਿੱਚ ਇੱਕ ਵੱਡੇ ਐਕਟਰ ਦੇ ਘਰੇ ਸੁਖਬੀਰ ਸਿੰਘ ਬਾਦਲ ਤੇ ਬਾਬੇ Ram Rahim ਦੀ ਮੁਲਾਕਾਤ ਹੋਈ ਹੈ।
ਜੀ।
ਅਗਲਾ ਤੱਥ ਪੇਸ਼ ਕਰ ਰਿਹਾ, ਤੁਸੀਂ ਕੋਈ ਕਾਗਜ਼ ਦਿਖਾਓ, ਆਹ ਦਿਖਾਓ, ਇਹਦੇ ਨਾਲ ਨਹੀਂ ਕੰਮ ਚੱਲਣਾ, ਤੁਸੀਂ ਅਸਲੀਅਤ ਦੱਸੋ ਕਿ ਕੀ ਹੈ। ਤੇ ਜਦੋਂ ਤੱਕ ਅਸਲੀਅਤ ਨਹੀਂ ਦੱਸੋਗੇ, ਸੁਖਬੀਰ ਸਿੰਘ ਬਾਦਲ ਹੋਰੀ ਲਗਾਤਾਰ ਘਿਰਦੇ ਜਾ ਰਹੇ ਨੇ।
ਜੀ।
ਤੁਸੀਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਕਰਾਏ ਤੇ ਉਲੰਘਣਾ ਵੀ ਆਪ ਕੀਤੀ, ਭਾਵੇਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣ ਤੇ ਭਾਵੇਂ ਤੁਸੀਂ। 2007 ਦੇ ਵਿੱਚ ਵੋਟਾਂ ਦਾ ਪਰਾਗਾ ਲੈਣ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੇ ਸੌਦਾ ਮਾਰਿਆ ਸੀ ਤੇ ਉਸ ਵੇਲੇ 2007 ਦੇ ਵਿੱਚ Akali Dal ਤੋਂ ਕਾਂਗਰਸ ਨੇ 39 ਸੀਟਾਂ ਦੇ ਖੋਹ ਲਈਆਂ ਸੀ 69 ਚੋਂ ਮਾਲਵੇ ਦੀਆਂ।
ਜੀ,
ਭਾਵੇਂ ਸਰਕਾਰ Akali Dal ਦੀ ਬਣ ਗਈ, ਪਰ ਮਾਲਵਾ ਉਦੋਂ ਤੋਂ ਖੁੰਝਿਆ, ਤੁਹਾਡੇ ਹੱਥ ਨਹੀਂ ਆਇਆ।
ਜੀ।
ਇਹ ਵੀ ਤੱਥ ਸਹੀ ਨਹੀਂ ਹੈ। ਸੋ ਪੋਸ਼ਾਕ ਬਾਰੇ, ਕਿ ਇਹ ਵੀ ਤੱਥ ਸਹੀ ਨਹੀਂ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸਾਂਗ ਰਚਣ ਵਾਲਾ ਡੇਰਾ ਸਲਾਬਤਪੁਰਾ ਵਿੱਚ ਇਹਨੇ ਸੌਦੇ ਵਾਲੇ ਨੇ ਕੀਤਾ ਸੀ, ਉਹ ਵੀ ਗਲਤ ਸੀ?
ਹੂੰ
ਤੁਸੀਂ ਪਰਚਾ ਦਰਜ ਕਰਾਇਆ ਉਦੋਂ, ਤੇ 30 ਜਨਵਰੀ 2012 ਨੂੰ ਜਦੋਂ ਵਿਧਾਨ ਸਭਾ ਦੀਆਂ ਵੋਟਾਂ ਸਨ, ਉਹ ਪਰਚਾ ਵਾਪਸ ਕਿਉਂ ਲਿਆ?
ਜੀ, ਹੂੰ
ਤੇ ਤੁਸੀਂ ਇਹ ਕਹਿੰਦੇ ਹੋ ਕਿ ਉਹ ਤਾਂ ਇਲੈਕਸ਼ਨ ਕਮਿਸ਼ਨ ਨੇ, ਇਲੈਕਸ਼ਨ ਕਮਿਸ਼ਨ ਦਾ ਤਾਂ ਕੰਮ ਉਦੋਂ ਮੁੱਕ ਗਿਆ ਸੀ ਜਿੱਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੁੱਖ ਮੰਤਰੀ ਵਜੋਂ ਪੰਜਵੀਂ ਵਾਰ ਸਹੁੰ ਚੁੱਕ ਲਈ ਸੀ।
ਹੂੰ
ਉਦੋਂ ਬਾਅਦ 5 ਸਾਲ ਤੁਸੀਂ ਕਿਉਂ ਨਾ ਬੋਲੇ ਉਹਦੇ ਤੇ?
ਜੀ।
ਤੇ ਅਜੇ ਤੱਕ ਬਾਕੀ ਸਰਕਾਰਾਂ ਨੇ ਵੀ ਉਹੀ ਕੁਝ ਕੀਤਾ, ਨਾ ਕੈਪਟਨ ਸਾਹਿਬ ਨੇ, ਨਾ ਚੰਨੀ ਨੇ, ਤੇ 2.25 ਸਾਲ ਭਗਵੰਤ ਮਾਨ ਦੀ ਸਰਕਾਰ ਨੂੰ ਹੋ ਗਏ, ਉਹ ਵਿੱਚ ਵਿਚਾਲੇ ਤੁਰਿਆ ਫਿਰਦਾ ਕਿ ਉਹ ਮਾਫੀ ਜਿਹੜੀ ਸੀ, ਉਹ ਕੇਸ ਸੀ, ਉਹ ਵਾਪਸ ਕਿਉਂ ਲਿਆ?
ਹੂੰ ਜੀ।
ਕਿ ਉਹ ਵੀ ਝੂਠਾ? ਇਹ ਸਾਰੀਆਂ ਚੀਜ਼ਾਂ ਕੜੀ ਦਰ ਕੜੀ ਜੁੜਦੀਆਂ ਨੇ। ਤੁਸੀਂ ਜਿੰਨਾ ਮਰਜ਼ੀ ਕਹੀ ਜਾਓ, ਅਸਲੀਅਤ ਅਸਲੀਅਤ ਹੈ। ਜਿਹੜਾ ਕਲੇਰ ਨੇ ਚਲੋ ਮੰਨ ਲਿਆ ਕੱਲ ਤਾਂ ਉਹ ਚੈਨਲ ਨੂੰ ਦਿੱਤਾ, ਅੱਜ ਇੱਕ ਹੋਰ ਚੈਨਲ ਨੂੰ ਉਹਨੇ ਇੰਟਰਵਿਊ ਦਿੱਤੀ
ਜੀ,
ਉਸ ਚੈਨਲ ਦੇ ਉੱਤੇ ਵੀ ਉਹੀ ਗੱਲਾਂ ਉਹ ਦੁਹਰਾ ਰਿਹਾ ਹੈ ਕਿ ਮੈਂ ਝੂਠ ਕਿਉਂ ਬੋਲੂੰਗਾ, ਮੈਂ ਸਰਸੇ ਵਾਲੇ ਇਹ ਸਾਧ ਦੇ ਨਾਲ ਜਿਹੜਾ ਬਹੁਤ ਪਾਵਰਫੁੱਲ ਹੈ, ਮੈਂ ਉਹਦੇ ਨਾਲ ਦੁਸ਼ਮਣੀ ਕਿਉਂ ਲਵਾਂਗਾ?
ਹੂੰ ਹੂੰ
ਉਹ ਵਾਅਦਾ ਮਾਫ ਗਵਾਹ ਬਣਿਆ। ਜੇ ਸਕ੍ਰਿਪਟਡ ਹੈ, ਅਦਾਲਤ 'ਚ ਕੇਸ ਚੱਲਣਾ ਹੈ, ਤੁਸੀਂ ਆਪਣਾ ਸਾਰਾ ਪੱਖ ਉਹਦਾ ਸਕ੍ਰਿਪਟ ਦਾ ਪਰਦਾ ਉੱਥੇ ਫਾਸ਼ ਕਰੋ। ਤੇ ਇਹਦੇ ਉੱਤੇ ਜਿਹੜੇ ਇਲਜ਼ਾਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇਹ ਜਿਹੜਾ Pardeep Kaler ਲਾ ਰਿਹਾ ਹੈ, ਤੇ ਉਹ ਜੱਗ ਜ਼ਾਹਰ ਕਰੇ, ਆ ਕੇ ਦੱਸੇ ਵੀ ਮੇਰੇ ਤੇ ਇਹ ਝੂਠੇ ਨੇ, ਉਹਦਾ ਤਰੀਕ ਵਾਈਜ਼ ਦੱਸੀ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੇ ਕੱਲ ਨੂੰ ਡੇਰਾ ਸਰਸੇ ਦੇ ਵਿੱਚ ਐਂਟਰ ਹੁੰਦਿਆਂ ਉਹ ਕੋਈ ਵੀਡੀਓ ਕੱਢ ਲਿਆ ਆ, ਫਿਰ ਕੀ ਕਹੋਗੇ? ਜਿਹੜੇ ਹੋਟਲ ਦੇ ਵਿੱਚ ਜੈਪੁਰ ਦੀ ਉਹ ਗੱਲ ਕਰਦਾ ਹੈ, ਜੇ ਉਸ ਵੇਲੇ ਦੀ ਉਹਨਾਂ ਕੋਲ ਵੀਡੀਓ ਪਈ ਹੋਈ ਤੇ ਫਿਰ ਤੁਸੀਂ ਕੀ ਕਰੋਗੇ?
ਹੂੰ ਹੂੰ ਹੂੰ
ਸੋ ਸੱਚਾਈ ਨੂੰ ਇੱਕ ਝੂਠ ਛੁਪਾਉਣ ਵਾਸਤੇ ਝੂਠ ਨਾ ਬੋਲੋ, ਜੋ ਗੱਲ ਸੱਚੀ ਹੈ। ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਜੇ ਗਲਤੀ ਹੋ ਵੀ ਗਈ ਹੈ, ਸੱਚੇ ਦਿਲੋਂ ਕਬੂਲ ਕਰੋ ਕਿ ਹਾਂ, ਸਾਤੋਂ ਇਹ ਗਲਤੀ ਹੋਈ ਹੈ।
ਜੀ, ਬਿਲਕੁਲ ਬਿਲਕੁਲ ਜੀ। ਢਿੱਲੋਂ ਸਾਹਿਬ, ਮੋਹਾਲੀ ਦੇ MLA ਤੇ ਉਹਨਾਂ ਦੀ ਕੰਪਨੀ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਜ਼ਮੀਨ ਦੇ ਨਾਲ ਸੰਬੰਧਿਤ ਧੋਖਾਧੜੀ ਦੇ ਦੋਸ਼ ਜਿਹੜੇ ਨੇ ਲੱਗੇ ਨੇ ਆਮ ਆਦਮੀ ਪਾਰਟੀ ਦੇ MLA ਉੱਤੇ, ਤੇ 150 ਕਰੋੜ ਦੀ ਧੋਖਾਧੜੀ ਦੇ ਦੋਸ਼ ਲਗਾਏ ਗਏ ਨੇ ਜੀ।
ਦੇਖੋ, ਇਹ ਅੱਜ ਕੱਲ ਆਮ ਆਦਮੀ ਪਾਰਟੀ ਦਾ MLA ਜੀ ਤੇ 150 ਕਰੋੜ ਦੇ ਦੋਸ਼ ਹੈ।
ਜੀ।
ਇਹ ਆਮ ਆਦਮੀ ਨੇ,
ਹੂੰ
ਅਸੀਂ ਤਾਂ ਜੀ ਆਮ ਆਦਮੀ ਹੈ। ਆਮ ਆਦਮੀ 53 ਕਰੋੜ ਰੁਪਈਆ ਘਰ ਦੀ ਰੈਨੋਵੇਸ਼ਨ ਤੇ ਲਾ ਰਿਹਾ,
ਹੂੰ
ਉਹਦੀ ਵੀ ਪੜਤਾਲ ਦਿੱਲੀ 'ਚ ਚੱਲ ਰਹੀ ਹੈ।
ਜੀ।
ਕਹਿੰਦੇ ਕਿ ਇਹਦੀ ਜਿਹੜੀ ਕੰਪਨੀ ਦਾ ਨਾਮ ਹੈ ਨਾ ਜਨਤਾ ਲੈਂਡ ਹੈ।
ਜੀ।
ਸੋ Janta Land Promoters Private Limited, ਤੇ ਫਿਰ ਜਨਤਾ ਦੀ ਲੈਂਡ ਦਾ ਪ੍ਰਮੋਟ ਕਰਤੀ ਉਹਨਾਂ ਨੇ, ਜੇ 150 ਕਰੋੜ ਦੀ ਹੈ।
ਜੀ। ਹੂੰ ਜੀ।
ਸੋ ਇਹਦੇ ਉੱਤੇ ਜਿਹੜਾ MGF builder company ਨੇ ਇਹਦਾ ਤੇ ਦੋਸ਼ ਲਾਇਆ ਕਿ
ਜੀ
ਉਹ ਪ੍ਰੋਜੈਕਟ GMF ਦੀ ਜ਼ਮੀਨ ਤੇ ਬਣਾਇਆ ਸੀ। ਸਮਝੌਤੇ ਮੁਤਾਬਕ ਪ੍ਰੋਜੈਕਟ ਦਾ ਭੁਗਤਾਨ ਨਹੀਂ ਕੀਤਾ ਗਿਆ ਇਹਦੇ 'ਚ
ਜੀ।
ਔਰ ਅਦਾਲਤ ਵਿੱਚ ਪੁੱਜਾ, ਅਦਾਲਤ ਦੇ ਹੁਕਮਾਂ ਤੇ ਇਹ ਕੇਸ ਦਰਜ ਹੋ ਗਿਆ।
ਜੀ।
150 ਕਰੋੜ ਦੀ ਧੋਖਾਧੜੀ ਦੱਸੀ ਜਾਂਦੀ ਹੈ ਤੇ ਇਹ ਜਿਹੜੀ ਪ੍ਰੋਜੈਕਟ ਦੀ ਪੂਰੀ ਜਿਹੜੀ ਲਾਗਤ ਸੀ ਉਹ ਕਰੀਬ 180 ਕਰੋੜ ਹੈ, 30 ਕਰੋੜ ਵੱਧ ਹੈ।
ਹੂੰ ਜੀ।
2021 ਤੋਂ ਬਾਅਦ ਉਹਨਾਂ ਨੂੰ ਕੋਈ ਅਦਾਇਗੀ ਨਹੀਂ ਹੋਈ। ਇਹ DLF phase 2 ਦੇ ਵਿੱਚ ਹੈ, ਗੁਰੂਗ੍ਰਾਮ ਦੇ ਉੱਥੇ ਹਰਿਆਣੇ 'ਚ
ਹੂੰ ਜੀ, ਹਰਿਆਣੇ 'ਚ ਜੀ।
ਮਾਮਲਾ, ਕਿਉਂਕਿ ਜਿਹਨੂੰ ਗੁਰੂਗ੍ਰਾਮ ਗੁੜਗਾਉਂ ਕਹਿੰਦੇ ਸੀ ਪਹਿਲਾਂ ਆਪਾਂ, ਉਹਦਾ ਹੈ। ਸੈਕਟਰ 94 ਵਿੱਚ ਕਰੀਬ 100 ਏਕੜ ਜ਼ਮੀਨ ਦਾ। ਵਿਧਾਇਕ Kulwant Singh ਦੀ ਪਤਨੀ ਵੀ ਕਥਿਤ ਰੂਪ ਦੇ ਵਿੱਚ ਦੋਸ਼ੀ ਹੈ।
ਹੂੰ
ਇਹਦੇ 'ਚ ਈਡੀ ਨੇ ਕਾਫੀ ਛਾਪੇਮਾਰੀ ਕੀਤੀ ਸੀ। ਇਹ ਮਾਮਲਾ ਈਡੀ ਦਾ ਹੈ।
ਜੀ।
ਈਡੀ ਦਾ ਮਾਮਲਾ ਹੋਣ ਕਰਕੇ ਉੱਥੋਂ ਦੀ ਜਿਹੜੀ ਹਰਿਆਣੇ ਦੇ ਵਿੱਚ ਅਦਾਲਤ ਹੈ, ਉੱਥੇ ਮਾਮਲਾ ਚੱਲਿਆ, ਉੱਥੋਂ ਇਹ ਸਾਰਾ ਕੁਝ ਅੱਗੇ ਆਇਆ।
ਹੂੰ
ਇਸ ਤੇ ਦਿੱਲੀ ਦੇ ਸ਼ਰਾਬ ਕਾਰੋਬਾਰ 'ਚ ਹਿੱਸੇਦਾਰੀ ਦਾ ਵੀ ਦੋਸ਼ ਲਾਇਆ ਸੀ। ਸ਼ਰਾਬ ਘੁਟਾਲੇ ਦੀ ਜਾਂਚ ਦੌਰਾਨ ਇਹ ਕਾਰਵਾਈ ਹੋਈ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਵੀ ਮੁੱਖ ਮੰਤਰੀ ਨੂੰ ਪੱਤਰ ਲਿਖਿਆ ਸੀ ਕਿ ਮੋਹਾਲੀ ਦੇ ਵਿਧਾਇਕ ਇਹ ਚਲਾਏ ਜਾ ਰਹੇ ਪ੍ਰੋਜੈਕਟ ਵਿੱਚ ਕਈ ਤਰ੍ਹਾਂ ਦੇ ਬੇਨਿਯਮੀਆਂ ਨੇ, ਜਿਨ੍ਹਾਂ ਦੀ ਅਸਲ ਰੂਪ ਦੇ ਵਿੱਚ ਪੜਤਾਲ ਹੋਣੀ ਚਾਹੀਦੀ ਹੈ।
ਜੀ
ਜੀ।
ਜੀ ਢਿੱਲੋਂ ਸਾਹਿਬ, ਪੰਚਾਇਤੀ ਚੋਣਾਂ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਰਾਜ ਚੋਣ ਕਮਿਸ਼ਨ ਨੇ ਹੁਣ ਇਹ ਵੀ ਆਦੇਸ਼ ਜਾਰੀ ਕਰ ਦਿੱਤੇ ਨੇ ਕਿ ਜਿਹੜੇ ਪੰਚ ਤੇ ਸਰਪੰਚ ਨੇ ਉਹਨਾਂ ਵਾਸਤੇ ਇਹਨਾਂ ਚੋਣਾਂ ਦੇ ਵਿੱਚ ਸੀਟਾਂ ਜਿਹੜੀਆਂ ਨੇ ਰਾਖਵੀਆਂ ਰੱਖਣੀਆਂ ਚਾਹੀਦੀਆਂ ਨੇ। ਜੀ।
ਇਹ ਜਦੋਂ ਪਿਛਲੀ ਵਾਰ ਚੋਣਾਂ ਹੋਈਆਂ ਸੀ, 13,276 ਸਰਪੰਚ, ਜਿਹੜੀ ਕਿ S11(5) ਅਨੁਸਾਰ ਰਾਖਵਾਂਕਰਨ ਸੰਬੰਧੀ ਨੋਟੀਫਿਕੇਸ਼ਨ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਕੀਤਾ ਜਾਵੇ, ਉਦੋਂ ਪੰਚਾਂ ਦੀ ਗਿਣਤੀ ਸੀਗੀ 83,831।
ਹੂੰ ਹੂੰ ਹੂੰ
ਇਹ ਪੰਗਾ ਰਾਖਵੇਂ ਕਰਨ ਦਾ ਤੇ ਹੋਰ ਜਿਹੜੀਆਂ ਰਾਜਸੀ ਪਾਰਟੀਆਂ ਨੇ ਆਪਣੇ ਆਪਣੇ ਲਾਹੇ ਲੈਣ ਵਾਸਤੇ ਕਰਦੀਆਂ ਨੇ।
ਹੂੰ
ਹਰੇਕ ਪਿੰਡ ਦੇ ਵਿੱਚ ਇੱਥੇ ਸਰਪੰਚ ਜਨਰਲ ਬਣੂਗਾ, ਇੱਥੇ ਪਛੜੀਆਂ ਸ਼੍ਰੇਣੀਆਂ ਚੋਂ ਬਣੂਗਾ, ਇੱਥੇ ਅਨੁਸੂਚਿਤ ਜਾਤੀਆਂ ਚੋਂ ਬਣੂਗਾ।
ਜੀ, ਹੂੰ ਜੀ।
ਜੇ ਪਿਛਲੀ ਕਾਂਗਰਸ ਦੀ ਸਰਕਾਰ ਨੇ ਕੀਤਾ ਹੈ, ਨਵੀਂ ਸਰਕਾਰ ਉਹਨੂੰ ਤੋੜ ਦਿੰਦੀ ਹੈ।
ਹੂੰ
ਜਿੱਥੇ ਅਨੁਸੂਚਿਤ ਜਾਤੀ ਹੈ ਉਹਨੂੰ ਜਨਰਲ ਕਰ ਦਿੰਦੇ ਨੇ, ਜਿੱਥੇ ਪਛੜੀਆਂ ਸ਼੍ਰੇਣੀਆਂ ਦਾ ਉਹਨੂੰ ਕਿਸੇ ਹੋਰ ਸ਼੍ਰੇਣੀ 'ਚ ਪਾ ਦਿੰਦੇ ਨੇ।
ਜੀ, ਹੂੰ
ਇਹੀ ਹਾਲ ਪੰਚਾਂ ਦਾ, ਇਹੀ ਹਾਲ ਸਰਪੰਚਾਂ ਦਾ ਹੈ। ਉਹ ਕਹਿੰਦੇ ਵੀ ਜ਼ਿਲ੍ਹੇ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਆਪੋ ਆਪਣੇ ਜ਼ਿਲ੍ਹਿਆਂ ਵਿੱਚ ਨੋਟੀਫਿਕੇਸ਼ਨ ਕਰਨ ਤੇ ਚੋਣ ਕਮਿਸ਼ਨ ਜਿਹੜੇ ਪੰਜਾਬ ਦੇ ਹੈ ਸੀ ਸਿੱਬਣ, ਉਹਨਾਂ ਨੂੰ ਜਾਣਕਾਰੀ ਦੇਣ ਕਿ ਪਿਛਲੇ ਵਾਰ ਵਾਲਾ ਜਿਹੜਾ ਇਲਾਕਾ ਉਹਨਾਂ ਦਾ ਸੀ ਉਹ ਜਨਰਲ ਸੀ, ਰਿਜ਼ਰਵ ਸੀ, ਕੀ ਸੀ, ਇਸ ਵਾਰ ਉਹਨੂੰ ਬਦਲ ਕੇ ਦੱਸਣ।
ਜੀ, ਹੂੰ ਹੂੰ ਹੂੰ
ਮੰਨ ਲਓ ਇੱਕ ਪਿੰਡ ਦੇ ਵਿੱਚ ਪੰਜ ਸਰਪੰਚ ਬਣਨੇ ਨੇ, ਉਹਨਾਂ ਚੋਂ ਜਨਰਲ ਕਿੰਨੇ ਬਣਨੇ ਆ, ਅਨੁਸੂਚਿਤ ਜਾਤੀ ਦਾ ਕਿੰਨਾ, ਔਰਤਾਂ ਦਾ ਕਿੰਨਾ, ਔਰਤਾਂ ਚੋਂ ਵੀ ਅੱਗੇ ਅਨੁਸੂਚਿਤ ਜਾਤੀ ਜਾਂ ਪਛੜੀਆਂ ਸ਼੍ਰੇਣੀਆਂ ਦਾ ਕਿੰਨਾ।
ਹੂੰ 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 ਜੀ।
ਇਹ ਸਾਰਾ ਕੰਮ ਹੈ, ਇਹ ਕੰਮ ਵਾਹਵਾ ਚਿਰ ਤੋਂ ਚੱਲ ਰਿਹਾ ਹੈ। ਤੇ ਇੱਕ ਜਿਹੜਾ ਨਵਾਂ ਸਿਆਪਾ ਇਹਨਾਂ ਨੇ ਖੜਾ ਕੀਤਾ ਪਿੱਛੇ ਸਰਕਾਰਾਂ ਨੇ ਕਿ ਵਾਰਡਬੰਦੀ ਕਰ ਦਿਓ ਜੀ ਸ਼ਹਿਰ ਵਾਂਗ,
ਹੂੰ ਹੂੰ ਹੂੰ
ਤੇ ਆਪਣੇ ਮੁਤਾਬਕ ਉਹ ਘਰ ਪਾ ਦਿੰਦੇ ਨੇ।
ਜੀ
ਕਰਦੇ ਕੀ ਹੈ, ਮੰਨ ਲਓ ਪਿੰਡ ਦੇ ਇੱਕ ਪਾਸਿਓਂ ਪੰਜ ਘਰ ਚੱਕ ਲਏ, ਪੰਜ ਵਿਚਾਲਿਆਂ ਚੋਂ ਚੱਕ ਲਏ, ਪੰਜ ਜਾ ਕੇ ਦੂਜੇ ਸਿਰੇ ਤੋਂ ਚੱਕ ਲਏ।
ਜੀ। ਹੂੰ ਹੂੰ
ਭਾਵ ਜਿੱਥੇ ਐਂ ਲੱਗਦਾ ਇਹ ਵੋਟ ਮੈਨੂੰ ਪਾਉਣਗੇ, ਉਹਨਾਂ ਨੂੰ ਇੱਕ ਵਾਰਡ ਚ ਲੈ ਆਉਂਦੇ ਸਾਰੇ ਹੀ।
ਹੂੰ
ਤੇ ਹੁਣ ਵਾਲਿਆਂ ਨੇ ਵੀ ਜਿਹੜੇ ਨਿਵੇਕਲੇ ਆਏ ਸੀਗੇ ਤੇ ਉਦੋਂ ਵੀ ਚਾਰ ਚੰਦੇ ਵੱਧ ਕਰਤਾ।
ਹੂੰ
ਇਹ ਚੀਜ਼ਾਂ ਹੁੰਦੀਆਂ ਨੇ ਆਮ ਸਰਕਾਰਾਂ ਵਾਸਤੇ। ਤੁਸੀਂ ਨਿਰਪੱਖਤਾ ਨਾਲ ਕਰੋ, ਤੁਹਾਨੂੰ ਘੱਟੋ ਘੱਟ ਅਗਲੀਆਂ ਵਿਧਾਨ ਸਭਾ ਚੋਣਾਂ ਵਾਸਤੇ ਇੰਨਾ ਕੁ ਗਿਆਨ ਹੋ ਜੇ ਕਿ ਲੋਕ ਤੁਹਾਨੂੰ ਕਿੰਨਾ ਕੁ ਚਾਹੁੰਦੇ ਨੇ।
ਜੀ।
ਸੋ ਇਹਦੇ ਵਿੱਚ ਜਿਹੜਾ ਹੈਗਾ, ਮੇਰਾ ਖਿਆਲ ਹੈ ਕਿ ਸਾਰੀਆਂ ਸਿਆਸੀ ਪਾਰਟੀਆਂ ਜਿਸ ਤਰ੍ਹਾਂ ਦਾ ਕੰਮ ਕਰਦੀਆਂ, ਜੇ ਮਾਰਕੀਟ ਕਮੇਟੀ ਦਾ ਚੇਅਰਮੈਨ ਨਾਮਜ਼ਦ ਹੋ ਸਕਦਾ, ਮੰਡੀ ਬੋਰਡ ਦਾ ਚੇਅਰਮੈਨ ਨਾਮਜ਼ਦ ਹੋ ਸਕਦਾ ਹੈ, ਕੁਝ ਹੋਰ ਚੇਅਰਮੈਨੀਆਂ ਨਾਮਜ਼ਦ ਹੋ ਸਕਦੀਆਂ ਨੇ, ਫਿਰ ਨੋਮੀਨੇਟ ਕਰ ਦਿਆ ਕਰੋ, ਨਾਮਜ਼ਦ ਕਰ ਲਿਆ ਕਰੋ।
ਹੂੰ ਹੂੰ
ਕਿਉਂ ਲੋਕਾਂ ਨੂੰ ਆਪਸ ਵਿੱਚ ਦੀ ਲੜਾਉਂਦੇ ਹੋ?
ਹੂੰ
ਹਰੇਕ ਨੂੰ ਪਤਾ ਲੱਗ ਜੇ ਜਿਹਦੀ ਸਰਕਾਰ ਆਉਣੀ ਹੈ, ਜਾਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ, ਸਾਰੀਆਂ ਚੋਣਾਂ ਇਕੱਠੀਆਂ ਕਰਾ ਲਈਆਂ ਜਾਣ ਚੋਣਾਂ, ਤੇ ਜਿਹਨੇ ਜਿਹਨੂੰ ਵੋਟ ਪਾਉਣੀ ਹੈ ਉਹ ਲਾਹਾ ਹੋ ਜੇ, ਉਦੋਂ ਬਾਅਦ ਕੰਮ ਕਰੋ।
ਜੀ ਜੀ। ਹੂੰ
ਇੱਥੇ ਸਾਰਾ ਸਾਲ 5 ਦੇ 5 ਸਾਲ ਚੋਣਾਂ 'ਚ ਹੀ ਲੰਘੀ ਜਾਂਦੇ ਨੇ।
ਜੀ ਬਿਲਕੁਲ। ਢਿੱਲੋਂ ਸਾਹਿਬ, ਪੰਜਾਬ ਨੂੰ ਨਵਾਂ ਗਵਰਨਰ ਮਿਲ ਗਿਆ ਹੈ ਤੇ ਹੁਣ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਮੋਦੀ ਸਰਕਾਰ ਦੇ ਵੇਲੇ ਜਿੰਨੇ ਵੀ ਗਵਰਨਰ ਹੋ ਰਹੇ ਨੇ, ਉਹਨਾਂ 'ਚ ਇੱਕ ਵੀ ਗਵਰਨਰਸ਼ਿਪ ਜਿਹੜੀ ਹੈ ਉਹ ਕਿਸੇ ਸਿੱਖ ਚਿਹਰੇ ਨੂੰ ਨਹੀਂ ਦਿੱਤੀ ਗਈ। ਹਾਲਾਂਕਿ ਇਹ ਕਿਹਾ ਗਿਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਗਵਰਨਰ ਜ਼ਰੂਰ ਕਿਤੋਂ ਨਾ ਕਿਤੋਂ ਦਾ ਲਗਾਇਆ ਜਾ ਸਕਦਾ ਹੈ, ਪਰ ਉਹ ਵੀ ਖਬਰ ਠੰਡੀ ਪੈਂਦੀ ਵਿਖਾਈ ਦੇ ਰਹੀ ਹੈ। ਜੀ।
ਗੱਲ ਇਹ ਹੈ ਕਿ ਜਿਹੜਾ ਬੰਦਾ ਤੁਹਾਡੇ ਪ੍ਰਤੀ ਸਿੰਸੀਅਰ ਨਹੀਂ, ਉਹ ਦੂਜੀ ਪਾਰਟੀ 'ਚ ਜਾ ਕੇ ਕੀ ਸਿੰਸੀਅਰ ਹੋਊਗਾ?
ਹੂੰ ਜੀ।
ਆਮ ਆਦਮੀ ਪਾਰਟੀ ਵਾਲੇ ਤਾਂ ਸਾਰਾ ਕੁਝ ਦੂਜੇ ਪਾਸੇ ਫੜੀ ਆਉਂਦੇ ਆ, ਆਪਦਾ ਤਾਂ ਕੋਈ ਹੈ ਨਹੀਂ, ਨਾ ਆਪਦਾ ਇਹਨਾਂ ਨੇ ਪ੍ਰਮੋਟ ਹੋਣ ਦਿੱਤੇ ਨੇ।
ਹੂੰ ਜੀ।
ਸੋ ਆ ਜਿਹੜੇ 9 ਗਵਰਨਰਾਂ ਦੀ ਹੁਣ ਲਿਸਟ ਆਈ ਹੈ ਰਾਜਪਾਲਾਂ ਦੀ, ਇਹਦੇ ਵਿੱਚ ਵੀ ਕੋਈ ਸਿੱਖ ਚਿਹਰਾ ਨਹੀਂ ਲਾਇਆ ਗਿਆ।
ਹੂੰ ਜੀ।
ਚਰਚਾ ਵਾਹਵਾ ਚੱਲਦੀ ਸੀ। ਦੇਖੋ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ, ਆਮ ਤੌਰ ਤੇ ਰਾਜਪਾਲ ਦਾ ਜਿਹੜੇ ਅਹੁਦੇ ਹੁੰਦੇ ਆ ਨਾ, ਇਹ ਹੁੰਦੇ ਤਾਂ ਆਰਾਮ ਕਰਨ ਵਾਲੀ ਹੈ ਵੀ ਚਲੋ ਇਹ ਤਾਂ ਹੁਣ ਪੈਨਸ਼ਨ ਵਾਲਾ ਸਮਾਂ ਹੈ, ਬਜ਼ੁਰਗਾਂ ਨੂੰ ਮਾੜੀ ਜਿਹੀ ਉਹਨਾਂ ਦੇ ਝੁਹਾਰਾ ਲਾ ਦਿਓ ਮੂੰਹ ਨੂੰ, ਇੰਨੇ ਨਾਲ ਕੁਰਸੀ ਲੈ ਕੇ ਵਾਹਵਾ ਚਿੱਤ ਕੱਟ ਕੁੱਟ ਜਾਂਦੇ ਨੇ, ਨਹੀਂ ਸ਼ਾਇਦ ਉਹ ਅਫਸੋਸ ਦੇ ਵਿੱਚ ਕਿਤੇ।
ਹੂੰ ਹੂੰ ਜੀ ਜੀ। ਹੂੰ
ਦੂਜੀ ਚੀਜ਼ ਇਹ ਹੋਣਾ ਚਾਹੀਦਾ ਸੀ ਪੰਜਾਬ ਦੇ ਵਿੱਚੋਂ ਖਾਸ ਕਰ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਧਰਮ ਪਤਨੀ ਜਾਂ ਪੰਜਾਬ ਪਾਰਟੀ ਦੇ ਜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਇਹਨਾਂ ਚੋਂ ਕਿਸੇ ਨਾ ਕਿਸੇ ਨੂੰ ਇਹ ਮਿਲ ਜਾਂਦਾ ਤਾਂ ਚੰਗਾ ਸੀ।
ਜੀ। ਹੂੰ ਜੀ, ਹੂੰ
ਸੋ ਕਿੰਨੇ ਗਵਰਨਰ ਇਸ ਵੇਲੇ ਲਾਤੇ ਨੇ, 9-10 ਇਹਨਾਂ ਨੇ। ਜਿਹੜੇ ਪੰਜਾਬ ਦੇ ਗਵਰਨਰ ਨੇ ਬਨਵਾਰੀ ਲਾਲ ਪੁਰੋਹਿਤ, ਉਹਨਾਂ ਦਾ ਅੱਜ ਜਿਹੜਾ ਸਵਾਗਤ ਵਿਦਾਇਗੀ ਸਮਾਗਮ ਹੈ, ਉਹਨਾਂ ਨੇ ਆਪਣਾ ਅਹੁਦਾ ਛੱਡ ਦੇਣਾ ਤੇ ਕਹਿੰਦੇ ਆ ਕਿ ਨਵੇਂ ਗਵਰਨਰ ਜਿਹੜੇ ਗੁਲਾਬ ਚੰਦ ਕਟਾਰੀਆ ਨੇ, ਉਹ ਉਦੋਂ ਤੱਕ ਇੱਥੇ ਪਹੁੰਚ ਜਾਣ।
ਜੀ, ਹੂੰ ਹੂੰ ਜੀ, ਜੀ,
ਬਹੁਤ ਸਾਰਿਆਂ ਨੂੰ ਸੱਦਾ ਪੱਤਰ ਆਏ ਨੇ, ਕਿੰਨੇ ਕੁ ਜਾਂਦੇ ਆ ਲੋਕ, ਕਿੰਨੇ ਕੁ ਨਹੀਂ ਜਾਂਦੇ, ਸਮਾਂ ਦੱਸੇਗਾ।
ਹੂੰ ਹੂੰ ਜੀ। ਢਿੱਲੋਂ ਸਾਹਿਬ, ਜੰਤਰ ਮੰਤਰ ਵਿਖੇ ਅੱਜ ਇੰਡੀਆ ਗੱਠਜੋੜ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚੇ ਹੋਏ ਨੇ। ਜੀ।
ਦੇਖੋ, ਜਿਹੜਾ ਇਹਦਾ ਮਤਲਬ ਇਹ ਹੈ ਕਿ ਉਹ ਗਵਰਨਰ ਸਾਹਿਬ ਦੇ ਸਮਾਗਮ 'ਚ ਨਹੀਂ ਆਉਂਦੇ
ਜੀ,
ਜਾਂ ਹਵਾ ਵਾਲਾ ਠੇਲਾ ਲੈ ਕੇ ਗਏ ਹੋਣਗੇ, ਆ ਵੀ ਸਕਦੇ ਆ, ਉੱਡਣ ਖਟੋਲਾ।
ਹੂੰ ਜੀ।
ਇੰਡੀਆ ਗੱਠਜੋੜ ਨੇ ਇਕੱਠੇ ਤੌਰ ਦੇ ਉੱਤੇ ਕਿਹਾ ਸੀ ਕਿ ਅਸੀਂ ਜੰਤਰ ਮੰਤਰ ਦੇ ਉੱਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਰਾਜਾਂ ਦੇ ਵਿੱਚ ਇੱਕ ਦੂਜੇ ਦੇ ਉਲਟ ਚੱਲ ਰਹੇ ਨੇ।
ਜੀ।
ਪੰਜਾਬ ਹੋਵੇ,
ਹੂੰ
ਹਰਿਆਣਾ, ਹੁਣ ਪਹਿਲਾਂ ਤਾਂ ਹਰਿਆਣਾ ਦੇ ਵਿੱਚ ਚੋਣ ਇਕੱਠੀ ਲੜੀ ਸੀ, ਦਿੱਲੀ ਅਲੱਗ ਹੈ, ਲੇਕਿਨ ਇੰਡੀਆ ਗੱਠਜੋੜ ਦਾ ਫਿਰ ਵੀ ਹਿੱਸਾ ਨੇ, ਹਾਲਾਂਕਿ ਇਹਨਾਂ ਦਾ ਕੋਈ ਮੈਂਬਰ ਜਿੱਤਿਆ ਹੈ ਨਹੀਂ, ਰਾਜ ਸਭਾ 'ਚ ਇਹਨਾਂ ਦੇ ਹੈਗੇ ਨੇ, ਉਹਦੇ ਕਰਕੇ ਇਹ ਇੰਡੀਆ ਗੱਠਜੋੜ ਦੇ ਤੌਰ ਤੇ ਉਹਦੇ ਵਿੱਚ ਅੱਜ ਜਿਹੜੇ ਕੌਮੀ ਰਾਜਨੀਤੀ ਦੇ ਆਗੂ ਨੇ ਉਹ ਸਾਰੇ ਚੰਗੇ ਆਗੂ ਪਹੁੰਚੇ ਹੋਏ ਨੇ।
ਜੀ, ਹੂੰ ਜੀ, ਹੂੰ ਜੀ।
ਤੇ ਉਹ ਦਾ ਤਰਕ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ।
ਹੂੰ
ਅਰਵਿੰਦ ਕੇਜਰੀਵਾਲ ਨੂੰ ਕਾਫੀ ਵੱਡੇ ਪੱਧਰ ਦੇ ਉੱਤੇ ਮਤਲਬ ਇਹ ਜਾਣ ਕੇ ਉਹਨੂੰ ਉਸ ਪਾਸੇ ਵੱਲ ਜਾਂਦੇ ਆ। ਅੱਜ ਉਹਦਾ ਪਤਾ ਲੱਗਿਆ ਕਿ ਸ਼ਾਇਦ ਕੋਈ ਝਟਕਾ ਸੁਪਰੀਮ ਕੋਰਟ ਚੋਂ ਲੱਗ ਗਿਆ ਕਿ ਨਹੀਂ ਲੱਗ ਗਿਆ, ਰਿਪੋਰਟ ਆਉਣ ਤੇ ਪਤਾ ਲੱਗੇਗਾ।
ਹੂੰ ਜੀ।
ਪਰ ਇਹ ਸਾਰਾ ਮਾਮਲਾ ਜਿਹੜਾ ਹੈਗਾ ਕਾਫੀ ਜਿੱਥੇ ਜਿੱਥੇ ਗੈਰ ਭਾਜਪਾਈ ਸਰਕਾਰਾਂ ਨੇ ਜਿਹੜੀ ਕੇਂਦਰ ਦੇ ਉੱਥੇ ਜ਼ਿਆਦਾ ਰਾਜਪਾਲ ਪੁੱਠਾ ਸਿੱਧਾ ਲਾ ਦੇਣਗੇ, ਜਿਹੜਾ ਉਹਨਾਂ ਨੂੰ ਬੰਸ ਤੇ ਚੜਾ ਕੇ ਰੱਖੇ, ਇਹ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਆਮ ਤੌਰ ਤੇ ਚੱਲਦੀਆਂ ਨੇ।
ਹੂੰ ਹੂੰ ਜੀ, ਹੂੰ
ਦੇਖਦੇ ਹਾਂ ਇਹਦੇ ਚ ਹੁਣ ਅੱਗੇ ਜਾ ਕੇ ਕੀ ਮਸਲਾ ਦਾ ਹੱਲ ਹੁੰਦਾ ਹੈ।
ਜੀ। ਢਿੱਲੋਂ ਸਾਹਿਬ, ਹਰਿਆਣਾ ਦੀ ਜਿਹੜੀ ਭਾਜਪਾ ਹੈ ਉਹ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਦੇ ਕੋਲੋਂ ਆਪਣਾ ਪੈਰ ਪਿੱਛੇ ਖਿੱਚ ਰਹੀ ਹੈ ਤੇ ਹੁਣ ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸੰਦੀਪ ਸਿੰਘ ਨੂੰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਟਿਕਟ ਨਹੀਂ ਮਿਲੇਗੀ। ਮੌਜੂਦਾ ਸਮੇਂ ਦੇ ਵਿੱਚ ਉਹ ਪਿਹੋਵਾ ਤੋਂ MLA ਨੇ। ਜੀ।
ਦੇਖੋ, ਸੰਦੀਪ ਸਿੰਘ ਹਾਕੀ ਦਾ ਖਿਡਾਰੀ ਸੀ, ਉਹ ਤੇ ਇਲਜ਼ਾਮ ਕਿਹਨੇ ਲਾਇਆ?
ਹੂੰ
ਇੱਕ ਖਿਡਾਰਨ ਨੇ ਜਿਹੜੀ ਕੋਚ ਹੈ ਉਸੇ ਮਹਿਕਮੇ 'ਚ,
ਜੀ,
ਉਹਦਾ ਦੋਸ਼ ਇਹ ਸੀ ਕਿ ਉਹਨੂੰ ਕਥਿਤ ਤੌਰ ਤੇ ਉੱਤੇ ਹਰਾਸਮੈਂਟ ਕੀਤੀ ਜਾ ਰਹੀ ਹੈ, ਉਹਨੂੰ ਮਜਬੂਰ ਕੀਤਾ ਜਾ ਰਿਹਾ ਹੈ।
ਹੂੰ
ਉਹਨੇ ਪਿਛਲਾ ਜਿਹੜਾ ਸੀਗੇ ਇਹਨਾਂ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉਹਦੇ ਵਿੱਚ ਖੇਡ ਮੰਤਰੀ ਸੀ।
ਜੀ। ਜੀ।
ਪਰ ਨਾਇਬ ਸਿੰਘ ਸੈਣੀ ਸਾਹਿਬ ਜਦੋਂ ਤੋਂ ਬਣੇ ਨੇ, ਉਹਨਾਂ ਨੇ ਇਹਨੂੰ ਉਹਦੇ ਤੋਂ ਕਰਤਾ, ਪਰ ਉਹਦੇ ਦੋਸ਼ਾਂ ਤੇ, ਕਿਉਂਕਿ ਅਜੇ ਮਾਮਲਾ ਅਦਾਲਤ ਵਿੱਚ ਸੁਣਵਾਈ ਅਧੀਨ ਹੈ, ਜਿਹਦੇ ਕਰਕੇ ਉਹਨਾਂ ਤੇ ਕਾਫੀ ਹੱਦ ਤੱਕ ਜਿਹੜਾ ਹੈਗਾ ਇਹ ਦੇਖਿਆ ਜਾ ਰਿਹਾ ਹੈ, ਕਰਿਆ ਜਾ ਰਿਹਾ ਹੈ।
ਜੀ।
ਪਰ ਉਮੀਦ ਹੈ ਵੀ ਜਿਸ ਤਰ੍ਹਾਂ ਦੇ ਉਹਨੂੰ ਮੰਤਰੀਸ਼ਿਪ ਦੁਬਾਰਾ ਨਹੀਂ ਦਿੱਤੀ, ਉਦੋਂ ਹਟਾਤੀ ਸੀ। ਪਹਿਲਾਂ ਇੱਕ ਵਾਰੀ ਇਹ ਕਹਿਤਾ ਸੀ ਮੰਤਰੀ ਰਹੇਗਾ, ਮਹਿਕਮਾ ਤੇਰੇ ਕੋਲ ਕੋਈ ਨਹੀਂ ਰਹੇਗਾ।
ਜੀ।
ਸੋ ਭਾਰਤੀ ਜਨਤਾ ਪਾਰਟੀ ਇਸ ਗੱਲ ਦਾ ਕਿਨਾਰਾ ਕਰਦਿਆਂ ਚਾਹੁੰਦੀ ਹੈ ਕਿ ਮਾਮਲਾ ਅਦਾਲਤ 'ਚ ਸੁਣਵਾਈ ਇਹਦੀ ਨਾ ਗਲੇ ਦੀ ਹੱਡੀ ਨਾ ਬਣ ਜੇ। ਉਮੀਦ ਹੈ ਕਿ ਸ਼ਾਇਦ ਸੰਦੀਪ ਸਿੰਘ ਨੂੰ ਇਹ ਟਿਕਟ ਨਾ ਦੇਣ।
ਜੀ। ਢਿੱਲੋਂ ਸਾਹਿਬ, ਜਥੇਦਾਰ ਮੋਹਨ ਸਿੰਘ ਟੌਹੜਾ ਹਰਾਂ ਦੀ ਬਰਸੀ ਸੀ ਅੱਜ ਤੇ ਵੱਡਾ ਇਕੱਠ ਹੋਇਆ ਹੈ ਉਸ ਮੌਕੇ ਤੇ, ਤੇ ਇੱਕ ਪੰਥਕ ਆਗਾਜ਼ ਜਿਹੜਾ ਹੈ ਉਹ ਅੱਜ ਹੋ ਚੁੱਕਿਆ ਹੈ। ਜੀ।
ਜਥੇਦਾਰ ਮੋਹਨ ਸਿੰਘ ਤੁੜ
ਜੀ।
ਬਹੁਤ ਵੱਡੀ ਪੰਥਕ ਸ਼ਖਸੀਅਤ ਸਨ। ਅੱਜ ਇਹ ਜਿਹੇ ਆਗੂ ਦੀਵਾ ਲੈ ਕੇ ਤਾਂ ਇੱਕ ਪਾਸੇ ਰਹਿ ਗਏ, ਸੂਰਜ ਦੀ ਰੋਸ਼ਨੀ 'ਚ ਵੀ ਨਹੀਂ ਮਿਲਦੇ।
ਜੀ।
ਜਿਹੜੇ Akali Dal ਤੋਂ ਵੱਖਰੇ ਹੋਏ ਨੇ, ਉਹਨਾਂ ਨੇ ਸਾਰਿਆਂ ਨੇ ਅੱਜ ਉੱਥੋਂ ਇਸ ਪੰਥਕ ਲਹਿਰ ਦਾ ਆਗਾਜ਼ ਕਰਤਾ, ਸ਼ੁਰੂਆਤ ਕਰਤੀ।
ਜੀ।
ਕਾਫੀ ਆਗੂ ਉੱਥੇ ਗਏ। ਸਾਬਕਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ
ਜੀ। ਜੀ।
ਸਰਦਾਰ ਤਰਸੇਮ ਸਿੰਘ ਤੇ ਬੀਬੀ ਬਲਵਿੰਦਰ ਕੌਰ,
ਜੀ।
ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ, ਇਸੇ ਤਰ੍ਹਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਹਰਿੰਦਰਪਾਲ ਸਿੰਘ ਟੌਹੜਾ, ਕਿਰਨਵੀਰ ਸਿੰਘ ਕੰਗ, ਸੁੱਚਾ ਸਿੰਘ ਛੋਟੇਪੁਰ
ਜੀ। ਜੀ।
ਸਮੇਤ ਜਿਹੜੇ ਇਹ ਆਪਣੇ ਦੂਜੇ ਸਭ ਬਡਾਲਾ ਸਾਹਿਬ, ਗੁਰਪ੍ਰਤਾਪ ਸਿੰਘ ਬਡਾਲਾ, ਬਹੁਤ ਸਾਰੇ ਨਾਂ ਸਾਨੂੰ ਨਹੀਂ, ਉਹਨਾਂ ਨੇ ਅੱਜ ਉਹਨਾਂ ਦੀ ਬਰਸੀ ਨੂੰ ਕਿਹਾ ਸੀ ਕਿ ਅਸੀਂ ਪੰਥਕ ਲਹਿਰ ਵਜੋਂ ਸ਼ੁਰੂਆਤ ਕਰਾਂਗੇ।
ਜੀ। ਜੀ। ਜੀ।
ਅੱਜ ਉੱਥੇ ਕਾਫੀ ਇਹਨਾਂ ਦਾ ਇਕੱਠ ਹੋਇਆ। ਜਿਹੜੇ ਚੰਦੂਮਾਜਰਾ ਸਾਹਿਬ ਦੇ ਬੜੇ ਸਿਆਸੀ ਸਕੱਤਰ ਨੇ ਜਗਜੀਤ ਸਿੰਘ ਕੋਹਲੀ ਸਾਹਿਬ, ਉਹ ਕਹਿੰਦੇ ਕਿ ਕਾਫੀ ਭਰਵਾਂ ਇਕੱਠ ਸੀ ਤੇ ਲੋਕ ਉੱਥੇ ਆਏ।
ਜੀ।
ਔਰ ਇਸੇ ਤਰ੍ਹਾਂ ਜਿਹੜਾ ਹੈਗਾ ਇਹ ਲੋਕਾਂ ਦੀ ਜਦੋਂ ਸੰਗਤ ਜਿਹੜੇ ਪਾਸੇ ਨੂੰ ਪ੍ਰਵਾਨ ਕਰ ਲਵੇ, ਸਿੱਖ ਧਰਮ ਦੇ ਵਿੱਚ ਸੰਗਤ ਦਾ ਬੋਲਬਾਲਾ ਜ਼ਿਆਦਾ ਹੈ।
ਜੀ।
ਸੰਗਤ 21 ਵਿਸਵੇ ਹੈ, ਗੁਰੂ 20 ਵਿਸਵੇ ਹੈ, ਤੇ ਜਿੱਥੇ ਸੰਗਤ ਅਪਣਾ ਲਵੇ ਉਹ ਫਿਰ ਆਪਣਾ ਨਾਂ ਕੀ ਆ, ਆਪਣੇ ਜਿਹੜਾ ਕਿਸ਼ਤੀ ਆ ਦਰਿਆ ਵਿੱਚੋਂ ਪਾਰ ਵੀ ਲਾ ਲੈਂਦਾ ਹੈ।
ਜੀ।
ਸੋ ਪਹਿਲਾ ਇਹਨਾਂ ਦਾ ਇਹ ਸਮਾਗਮ ਸੀ। ਇਸ ਤੋਂ ਬਾਅਦ 20 ਅਗਸਤ ਨੂੰ ਲੌਂਗੋਵਾਲ ਸਾਹਿਬ ਦੀ ਰੈਲੀ ਆ ਰਹੀ ਹੈ, ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ।
ਜੀ।
ਫਿਰ 24 ਸਤੰਬਰ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਜਿਹੜਾ ਜਨਮ ਦਿਹਾੜਾ, ਉਹ ਵੀ ਇਹਨਾਂ ਨੇ ਇਕੱਠੇ ਹੋ ਕੇ ਮਨਾਉਣਾ ਹੈ।
ਜੀ।
Dhillon ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਹੈ ਤੇ ਸਾਡੇ ਨਾਲ ਜੁੜਨ ਵਾਸਤੇ ਤੇ ਇਹਨਾਂ ਖਬਰਾਂ ਦੇ ਉੱਤੇ ਵਿਸਥਾਰ ਪੂਰਵਕ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਵਾਸਤੇ ਤੁਹਾਡਾ ਬਹੁਤ-ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਸੋ ਦਰਸ਼ਕੋ, ਤੁਹਾਡਾ ਵੀ ਬਹੁਤ ਸ਼ੁਕਰੀਆ ਰੋਜ਼ਾਨਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਵਾਸਤੇ। ਕੱਲ ਫਿਰ ਹਾਜ਼ਰ ਹੋਵਾਂਗੇ ਨਵੇਂ ਤੇ ਤਾਜ਼ਾ ਮੁੱਦੇ ਲੈ ਕੇ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।